ਠੇਕੇਦਾਰ, ਵਾਹ ਤੇਰੇ! ਹੁਣ ਸਾਰਾ ਖਿਲਾਰ ਕੇ ਜਾ, ਇੱਕ ਥੱਬੇ ਨਾਲ ਕੀ ਹੋ ਜੂ? ਹਾਂ, ਇੱਥੋਂ ਖਿਲਾਰ ਕੇ ਤੇ ਸਿੱਟੀ ਚੱਲ। ਇੱਧਰ ਖਾਲਾਂ ਬਣਾਉਣ ਲੱਗੇ ਹੋਏ ਆ, ਬੰਦੇ ਲਾਏ ਹੋਏ ਆ ਉਹਦੇ ਸੱਤ ਅੱਠ। ਇਹ ਬਣਾਉਂਦੇ ਆ ਠੇਕੇ ਤੇ, ਦਿਹਾੜੀ ਇਹ ਕੀ ਮਿਲਦੇ ਨਹੀਂ ਸੀਗੇ, ਠੇਕੇ ਤੇ ਬਣਾਉਣ ਲੱਗੇ ਹੋਏ ਆ। ਇਹ ਸੀਗਾ ਝੋਨਾ ਆਪਣਾ ਛੱਬੀ। ਊਂ ਤਾਂ ਠੀਕ ਆ ਇਹਦਾ, ਪਰ ਜਿੱਥੇ ਨੀਵਾਂ ਵਾ, ਆਹ ਪਾਸਾ ਜਿਵੇਂ ਥੋੜਾ ਜਿਹਾ ਨੀਵਾਂ ਆ ਕਿਆਰਾ, ਇਹਨੂੰ ਥੋੜੀ ਜਿਹੀ ਗੋਲੀ ਪਈ ਹੋਈ ਆ ਕਿਤੇ ਕਿਤੇ। ਆਹ ਦੇਖੋ, ਬਾਕੀ ਸਾਫ ਆ ਐਨ ਜਮਾ। ਲਓ ਜੀ, ਉਧਰ ਤਿੰਨ ਕਿੱਲੇ ਵੱਢੇ ਆਂਦੇ ਛੱਬੀ ਝੋਨੇ ਦੇ। ਉਹ ਹਾਲਾਤ ਮਾੜੇ ਹੀ ਆ। ਜਿੱਥੇ ਅੱਗੇ ਦੋ ਕਿੱਲਿਆਂ 'ਚੋਂ ਇੱਕ ਟਰਾਲੀ ਭਰਦੀ ਹੁੰਦੀ ਸੀ, ਹੁਣ ਉਹ ਤਿੰਨਾਂ ਕਿੱਲਿਆਂ 'ਚੋਂ ਇੱਕ ਟਰਾਲੀ ਮਸਾਂ ਭਰਦੀ ਆ। ਇੱਕ ਅੱਧਾ ਡਿੱਗੂ ਖਾਲੀ ਫਿਰ ਵੀ ਰਹਿ ਜਾਂਦਾ ਟਰਾਲੀ 'ਚ ਪਾਉਣ ਲਈ। ਅੱਗੇ ਤਿੰਨ ਕਿੱਲਿਆਂ 'ਚੋਂ ਆਹ ਸਾਡੀ ਗਿਆਰਾਂ ਕੁ ਫੁੱਟੀ ਇਹ ਤੇ ਸੋਲਾਂ ਫੁੱਟੀ ਉਹ ਭਰ ਲਿਆਈ ਦੀ ਆ। ਐਤਕੀ ਤਿੰਨਾਂ 'ਚੋਂ ਸੋਲਾਂ ਫੁੱਟ ਗਏ ਮਸਾਂ ਭਰੀ ਆ। ਚਲੋ ਕਿਰਪਾ ਬਾਬੇ ਦੀ, ਜੋ ਦੇਣਾ ਉਹਨੇ ਦੇਣਾ। ਉਧਰੋਂ ਐ ਤਾਂ ਹੁਣ ਵਿਚਾਰਿਆਂ ਦੀਆਂ ਜਿੱਧਰ ਪਾਣੀ ਆਇਆ ਜ਼ਮੀਨਾਂ ਹੀ ਖੜ ਗਈਆਂ। ਆ ਖੇਤ ਗਿੱਲਾ ਵਾ, ਲੱਗਦਾ ਗਵਾਂਢੀ ਨੇ ਪਾਣੀ ਤੋੜਤਾ। ਕਾਰਵਾਈ ਜੰਗੀ ਪੱਧਰ ਤੇ ਜਾਰੀ ਹੈ। ਹੁਣ ਜਾਏਗਾ ਮੈਸੀ ਫਰਗੂਸਨ। ਭਰ ਗਈ ਮੰਡੀ ਸਾਰੀ।
अबे काले ने चले जाना, वो भी बढ़ते इधर उधर धक्का मार के। तो सरदार जोर मारे मंडी के कंडा करा के बेला हो फिर गल कर। नहीं तो साला बदल का मौसम खराब, मींह मुंह पेगा तो और तीन गाड़ा निकल।
ਮੈਂ ਤਾਂ ਜਾਵਾਂ ਮੰਡੀ 'ਚ ਬਸ, ਉਹਦਾ ਦਾ ਵੀ ਕੰਮ।
ਹਾਂ, ਬੰਦਾ ਹੈ ਨੀ ਤੇਰੇ ਕੋਲੇ? ਦੇਖ ਲੈ ਜੇ ਸਰਦਾ ਨਹੀਂ ਤਾਂ ਫਿਰ ਮੈਂ ਤਾਂ ਹੈਗਾ ਇੱਥੇ ਮਸ਼ੀਨ ਕੋਲੇ ਹੀ ਆ, ਆਹ ਮਸ਼ੀਨ ਦਾ। ਹਾਂ, ਮੈਂ ਟਰਾਲੀ ਪਾ ਕੇ ਅੰਦਰ ਹੀ ਪਾ ਕੇ।
ਲਓ ਜੀ, ਟਰਾਲੀ ਸਾਡੀ ਫਸ ਗਈ। ਰਾਤ ਦੇ ਟੱਕਰਾਂ ਮਾਰ ਕੇ ਵਿਹਲੀ ਕੀਤੀ, ਹੁਣ ਉਹਨੂੰ ਕੱਢਣ ਲੱਗੇ ਆ। ਆ ਚੱਕ ਨਿੱਕੋ ਹੁਣੇ ਲੱਗੇ ਆ। ਕਿੱਡਾ ਖੇਤ ਗਿੱਲਾ ਬਹੁਤ ਆ। ਟਰਾਲੀ ਦਾ ਹਿੱਸਾ ਲੱਗ ਗਿਆ ਸੀ ਥੱਲੇ, ਫਿਰ ਉਹ ਦਸ ਗਿਆਰਾਂ ਗਿਆਰਾਂ ਫੁੱਟੀ ਚ ਭਰਿਆ, ਫੇਰ ਇਹ ਖਾਲੀ ਕੀਤਾ ਹੁਣ।
ਕਿੰਨਾ ਟੋਆ,
ਹੈਂ,
ਟੋਆ ਕਿੰਨਾ ਵੱਡਾ।
ਟੋਆ ਵੱਡਾ ਹੋਣਾ ਹੀ ਆ, ਖੇਤ ਗਿੱਲਾ, ਅਲਟਾਵੇਂ ਮਾਰੇ ਹੋਇਆ, ਡੂੰਘਾ ਥਾਂ ਵਾ।
नहीं करना। देखो अंकल इधर।
ਪਰਲਾ ਟੋਆ ਦੇਖ ਲੈ ਪੁੱਤ, ਆਹ ਦੇਖ ਲੈ ਕਿੱਡੇ ਕਿੱਡੇ ਟੋਏ ਸੀਗੇ।
वो पट्टे रुके।
ਹੈਂ,
इधर देखो अंकल, ये दब्बे ही नहीं।
ਕੀ ਕਰਕੇ ਗਿਆ ਫਿਰ ਉਹ?
मोरे कट के गया है।
ਹੂੰ, ਪਤੰਦਰਾ ਪਿੱਛੇ ਡੈਪੀ ਫਿਰ।
कह रहा है कुछ नहीं होगा।
ਜਮਾਂ ਹੀ ਟਰਾਲੀ ਥੱਲੇ ਲੱਗ ਗਈ, ਫੁੱਲ ਭਰੀ ਹੋਈ ਇਹੀ ਸਿਆਪਾ। ਲਓ ਜੀ, ਟਰਾਲੀ ਸਾਡੀ ਨਿਕਲ ਗਈ, ਪਰ ਨਿਕਲੀ ਟਰਾਲੀ ਕੰਨਾਂ ਨੂੰ ਹੱਥ ਲਵਾ ਕੇ। ਮਾੜੀ ਜੀ ਗਲਤੀ ਬੰਦੇ ਨੇ ਕੀਤੀ ਤੇ ਅੱਧੀ ਰਾਤ ਹੋ ਗਈ। ਆ ਪੱਲੀ 'ਚ ਦਾਣੇ ਤਾਂ ਨਹੀਂ।